ਉੱਥੇ ਤੁਹਾਨੂੰ ਕੇਸ ਨਹੀਂ ਯਾਦ ਆਉਂਦੇ, ਉੱਥੇ ਤੁਹਾਨੂੰ ਲੰਬੀਆਂ ਦਾੜੀਆਂ ਨਹੀਂ ਯਾਦ ਆਉਂਦੀਆਂ। ਸੋ ਜਿਹੜੀ ਤੁਸੀਂ ਆਹ ਕਰਦੇ ਹੋ ਨਾ contervercy, ਜਾਂ ਮੰਨ ਲਓ ਜਾਣੀ ਕਿ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹੋ ਜੀ ਕੇਸਾਧਾਰੀ ਸੀਗਾ ਮੁੱਖ ਮੰਤਰੀ, ਜੇ ਇੰਨਾ ਤੁਹਾਨੂੰ ਉਹਦਾ ਕੇਸਾਧਾਰੀ ਦਾ ਹੈਲਪ ਕਰਨ ਦੀ ਲੋੜ ਪੈਂਦੀ ਆ, ਜਾਂ ਮੰਨ ਲਓ ਜਾਣੀ ਕਿ ਤੁਹਾਨੂੰ ਇੰਨਾ ਦੁੱਖ ਉਹ ਬੰਦੇ ਦਾ ਆ ਰਿਹਾ, ਕਦੇ ਪਰਿਵਾਰ ਜਾ ਕੇ ਉਹਦੇ ਪਿੱਛੇ ਦੇ ਜਾ ਕੇ ਦੇਖੋ ਉਹਦੇ ਕਿਹੋ ਜਿਹੇ ਹਾਲਾਤ ਨੇ ਬੰਦੇ ਦੇ। ਬਸ ਇੰਨਾ ਯਾਦ ਰੱਖਿਓ, ਹੈਗੇ ਅਸੀਂ ਗਿਣਵੇਂ ਚਿਣਵੇਂ ਥੋੜ੍ਹੇ ਜਿਹੇ ਬੰਦੇ ਆ, ਪਰ ਜਿੰਨੇ ਕੁ ਬੰਦੇ ਹੈਗੇ ਆ ਨਾ, ਜਾਣੀ ਕਿ ਬਾਂਹ ਉਸ ਹਿਸਾਬ ਨਾਲ ਚਾੜੀ ਹੋਈ ਆ ਵੀ ਸਫਾਈਆਂ ਦੇਣ ਤੇ ਉਹਨੇ ਇਹ। ਆਜੋ ਕਰੀਏ ਗੱਲਬਾਤ। ਕੱਲ ਇੱਕ ਮੁੱਦਾ ਹੋ ਕੇ ਹਟਿਆ ਆਪਣੇ punjab ਦੇ ਵਿੱਚ, ਜਿਹੜਾ ਆਪਣੇ ਧਮਕ ਬੇਸ ਮੰਤਰੀ, ਜਿਹਨੂੰ ਮੁੱਖ ਮੰਤਰੀ ਵੀ ਤੁਸੀਂ ਕਹਿੰਦੇ ਹੋ, ਉਹਦਾ ਬੜਾ ਮਤਲਬ ਜਾਣੀ ਕਿ ਰੌਲਾ ਪਿਆ ਕੱਲ ਵੀ ਉਹਨੂੰ ਪੁਲਿਸ ਵਾਲਿਆਂ ਨੇ ਕੁੱਟਿਆ, ਤੇ ਉਹਦੇ ਉੱਤੇ ਹੀ ਮੈਂ ਗੱਲਬਾਤ ਕਰਨੀ ਆ। ਬਾਕੀ ਭਾਈ ਜਿਹੜੇ ਆ ਨਾਲੇ ਲੋਕਾਂ ਨੂੰ ਜਿਹੜੀ ਭੇਡ ਕਹਿੰਦੀ ਆ ਵੀ ਭਾਈ ਹੋਰ ਮੁੱਦਿਆਂ ਉੱਤੇ ਤੁਸੀਂ ਬੋਲਦੇ ਨਹੀਂ ਹੈਗੇ। ਹੁਣ ਭਾਈ ਇਹ ਜਿਹੜਾ ਮੁੱਦਾ ਨਾ, ਇਹ ਮੁੱਦਾ ਹੁਣ ਅੰਮ੍ਰਿਤਪਾਲ ਦਾ ਮੁੱਦਾ ਨਹੀਂ ਗਾ, ਅੰਮ੍ਰਿਤਪਾਲ ਦੇ ਮੁੱਦੇ ਤੋਂ ਹਟ ਕੇ ਮੁੱਦਾ ਹੈ। ਕੱਲ ਜਿਹੜੀ ਵੀਡੀਓ ਲੋਕਾਂ ਦੇ ਵਿੱਚ ਆਈ ਆ, ਸਾਰਿਆਂ ਨੇ ਦੇਖੀ ਆ, ਚੈਨਲਾਂ ਦੇ ਉੱਤੇ ਚੜੀ ਆ ਵੀਡੀਓ ਉਹ, ਉਹਦੇ ਵਿੱਚ ਦੋ ਪੁਲਿਸ ਵਾਲੇ ਜਿਹੜਾ ਧਮਕ ਬੇਸ ਮੰਤਰੀ ਆ, ਮੁੱਖ ਮੰਤਰੀ, ਉਹਨੂੰ ਕੁੱਟ ਰਹੇ ਨੇ, ਵਾਲਾਂ ਤੋਂ ਘੜੀਸ ਰਹੇ ਨੇ। ਪਹਿਲਾਂ ਤਾਂ ਮੈਂ ਕਲੀਅਰ ਕਰ ਦਵਾਂ, ਮੈਂ ਨਾ ਤਾਂ ਪੁਲਿਸ ਦਾ ਕੋਈ ਸਪੋਰਟਰ ਆ ਵੀ ਭਾਈ ਪੁਲਿਸ ਨੇ ਬਹੁਤ ਵਧੀਆ ਕੀਤਾ, ਤੇ ਨਾ ਮੈਂ ਕਿਸੇ ਮੰਤਰੀ ਦਾ ਜਿਹੜਾ ਮੁੱਖ ਮੰਤਰੀ ਉਹਦਾ ਸਪੋਰਟਰ ਆ ਵੀ ਉਹਨੇ ਬਹੁਤ ਵਧੀਆ ਕੀਤਾ। ਹੁਣ ਜਿਹੜੀਆਂ ਜਿਹੜੀਆਂ ਵੀਡੀਓ ਲੋਕਾਂ ਦੇ ਵਿੱਚ ਆ ਰਹੀਆਂ ਨੇ, ਉਹਨਾਂ ਨੇ ਪਿੰਡ ਵਾਲਿਆਂ ਦਾ ਵੀ ਆਇਆ, ਪਿੰਡ ਵਾਲਿਆਂ ਨੇ ਕੀ ਕਿਹਾ, ਜਾਂ ਮੰਨ ਲਓ ਉਹਦੀਆਂ ਆਪਣੀਆਂ ਵੀਡੀਓ ਵੀ ਆਈਆਂ ਹੋਈਆਂ ਨੇ, ਤੇ ਉਹਦੇ ਵਿੱਚ ਜਿਹੜੀਆਂ ਵੀਡੀਓ ਆਉਣ ਤੋਂ ਬਾਅਦ ਕਈ ਮੇਰੇ ਵੀਰ ਜਿਹੜੇ ਫੇਸਬੁੱਕ ਦੇ ਜਿਵੇਂ ਕਹਿ ਦਿੰਦੇ ਆ ਵੀ ਸਰਪੰਚ ਨੇ, ਜਾਂ ਮੰਨ ਲਓ ਵੀ ਜਿਨ੍ਹਾਂ ਦੀ ਰੋਜੀ ਰੋਟੀ ਚੱਲਦੀ ਇਹ ਟੌਪਿਕ ਦੇ ਉੱਤੇ ਆ, ਰੋਟੀ ਪਾਣੀ ਜਿਵੇਂ ਕਹਿੰਦੇ ਨੇ punjab punjabi ਦੇ ਵਿੱਚ ਕਹਿ ਦਿੰਦੇ ਨੇ ਵੀ ਭਾਈ ਜਿੱਦਾਂ ਪੈਸਾ ਫੇਸਬੁੱਕ ਤੋਂ ਆਉਂਦਾ, ਜਿੰਨੇ ਚਾਰ ਵਿਊ ਵੱਧ ਲੈਣਗੇ, ਤੇ ਉਹਨਾਂ ਨੇ ਕੀ ਕੀਤਾ ਜੀ, ਉਹਨਾਂ ਨੂੰ ਇਹ ਮੁੱਦਿਆਂ ਦਾ ਨਹੀਂ ਪਤਾ ਹੁੰਦਾ ਵੀ ਇਹ ਮੁੱਦਾ ਸਹੀ ਆ ਜਾਂ ਗਲਤ ਆ, ਜਾਂ ਦੂਜਾ ਪੱਖ ਕੀ ਹੈ ਇਹਦਾ, ਵੀ ਇਹ ਬੰਦਾ ਜੋ ਇਹਨੇ ਦੱਸ ਰਿਹਾ ਬਿਲਕੁਲ ਗਲਤ ਆ ਜਾਂ ਸਹੀ ਆ। ਉਹਨਾਂ ਨੇ ਚੱਕ ਕੇ ਕੱਲ ਜਿੰਨੇ ਵੀ ਫੇਸਬੁੱਕ ਦੇ ਉੱਤੇ ਬੈਠੇ ਨੇ ਸਰਪੰਚ, ਜਿਵੇਂ ਪਹਿਲਾਂ ਮੈਂ ਕਹਿ ਕੇ ਨਾ ਵੀ ਲਾਈਕ ਵਿਊ ਵਾਲੀ ਗੇਮ, ਉਹਨਾਂ ਨੇ ਵੀਡੀਓ ਚੱਕ ਕੇ ਆਪਣੇ ਆਪਣੇ ਪੇਜਾਂ ਦੇ ਉੱਤੇ ਸਿੱਟ ਲਈ। ਉਹਨਾਂ ਨਾਲ ਕੁਛ ਕੁ ਵੀਡੀਓ ਦੇ ਵਿੱਚ ਅੰਮ੍ਰਿਤ ਮਹਿਰੋਂ ਵੀ ਆ ਰਿਹਾ, ਉਹਦੀ ਵੀ ਗੱਲ ਕਰਾਂਗੇ ਆਪਾਂ। ਪਹਿਲਾਂ ਮੇਨ ਗੱਲ ਕਰ ਲਈਏ, ਮੰਤਰੀ ਨੇ ਇੱਕ ਵੀਡੀਓ ਪਾਈ ਆ, ਚੈਨਲਾਂ ਦੇ ਉੱਤੇ ਆ ਕੇ ਬੋਲਿਆ ਉਹ, ਲੜਾਈ ਕਹਿੰਦੇ ਕਿੱਥੋਂ ਪਈ ਆ? ਕਹਿੰਦਾ ਜੀ ਲੜਾਈ ਪਈ ਆ ਵੀ ਮੈਂ ਦੁੱਧ ਲੈਣ ਜਾ ਰਿਹਾ ਸੀਗਾ, ਵੀ ਨਾਲ ਗਵਾਂਢੀਆਂ ਦਾ ਕੁੱਤਾ ਮੇਰੇ ਮਗਰ ਪੈ ਗਿਆ ਤੇ ਮੈਂ ਤਲਵਾਰ ਕੱਢ ਕੇ ਉਹ ਕੁੱਤੇ ਨੂੰ ਵੱਢਣ ਚੱਲਿਆ ਸੀਗਾ, ਵੀ ਜਾਨੂ ਗੁਆਂਢੀਆਂ ਨੇ ਪੁਲਿਸ ਸੱਦ ਲਈ। ਇਹ ਉਹਦੇ ਆਪਣੇ ਮੂੰਹੋਂ ਕੱਢੇ ਹੋਏ ਬਿਆਨ ਨੇ ਮੰਤਰੀ ਨੇ, ਜਿਹੜੇ ਮੀਡੀਆ ਦੇ ਵਿੱਚ ਕਹੇ ਨੇ।
ਹੁਣ ਜਿਹੜੇ ਪਿੰਡ ਦੇ ਲੋਕ ਨੇ, ਇਹਨਾਂ ਦੇ ਪਿੰਡ ਦੇ ਲੋਕ, ਉਹਨਾਂ ਦੇ ਬਿਆਨ ਵੀ ਆ ਗਏ, ਉਹ ਵੀ ਦੱਸ ਰਹੇ ਨੇ ਵੀ ਭਾਈ ਪਿੰਡ ਦੇ ਵਿੱਚ ਇਹ ਕੀ ਕਰਦਾ ਫਿਰਦਾ ਜਾਂ ਕੀ ਗੱਲ ਆ, ਕੀ ਬਾਤ ਆ ਬੰਦੇ ਦੀ। ਉਹਦੇ ਘਰ ਦੇ ਵੀ ਬੋਲ ਰਹੇ ਨੇ ਵੀ ਭਾਈ ਕੀ ਹੋਇਆ ਕੀ ਨਹੀਂ ਹੋਇਆ। ਚਲੋ ਇਹ ਗੱਲਾਂ ਹੈਗੀਆਂ ਅਲੱਗ, ਆਪਾਂ ਮੇਨ ਗੱਲ ਦੇ ਉੱਤੇ ਆ ਜਾਈਏ। ਜਦ ਪਿੰਡ ਵਾਲੇ ਕਹਿ ਰਹੇ ਨੇ, ਹੁਣ ਤੁਸੀਂ ਉਹ ਵੀਡੀਓ ਦੇਖਿਓ, ਇੱਕ ਵੀਡੀਓ ਮੈਂ ਪਾਈ ਹੋਈ ਆ, ਬਾਕੀ ਹੋਰ ਬੜੇ ਕਲਿੱਪ ਆ ਰਹੇ ਨੇ। ਜਿਹੜੇ ਲੋਕ ਕੋਠਿਆਂ ਤੇ ਖੜੇ ਸੀਗੇ ਨਾ, ਉਹਨਾਂ ਨੇ ਕਲਿੱਪ ਮਤਲਬ ਰਿਕਾਰਡ ਕਰਕੇ ਸੋਸ਼ਲ ਮੀਡੀਆ ਉੱਤੇ ਚਾੜ੍ਹਤੇ। ਹੁਣ ਜਿਹੜਾ ਕਲਿੱਪ ਇੱਕ ਮੈਂ ਪਾਇਆ ਹੋਇਆ ਮੇਰੀ ਆਈਡੀ ਦੇ ਉੱਤੇ ਆ, ਉਹਦੇ ਵਿੱਚ ਉਹ ਇੱਕ ਤੁਰਿਆ ਜਾਂਦਾ ਸੱਥ ਵੱਲ ਨੂੰ, ਜਿੱਥੇ ਆਪਣੇ ਬਜ਼ੁਰਗ ਬੈਠ ਕੇ ਗੱਲਾਂ ਬਾਤਾਂ ਕਰਦੇ ਨੇ। ਬਾਈ ਆਵਾਜ਼ ਸੈੱਟ ਆ ਰਹੀ ਆ? ਮਾੜੀ ਆਵਾਜ਼ ਗੱਲ ਕਲੀਅਰ ਕਰ ਦਿਓ, ਆਵਾਜ਼ ਸੈੱਟ ਆ ਰਹੀ ਆ? ਬਾਈ ਕਹਿੰਦਾ ਆਵਾਜ਼ ਨਹੀਂ ਆ ਰਹੀ। ਤੇ ਜਿਹੜੇ ਉਹ ਲੋਕ ਨੇ ਉੱਥੇ ਬੈਠੇ ਨੇ ਤੇ ਉਧਰੋਂ ਉਹ ਆ ਰਿਹਾ, ਹੱਥ ਦੇ ਵਿੱਚ ਉਹਦੇ ਜਿਹੜਾ ਲੱਕੜੀ ਚੀਰਨੇ ਵਾਲਾ ਆਰਾ ਹੁੰਦਾ ਉਹ ਫੜਿਆ ਹੋਇਆ, ਨਾਲੇ ਉਹਦੇ ਇੱਕ ਸਕੂਟਰ ਤੇ ਇੱਕ ਬੰਦਾ ਪਾਸ ਹੁੰਦਾ। ਹੁਣ ਉਹਨੇ ਜਿਹੜਾ ਉਹ ਆਰਾ ਉਹ ਸਕੂਟਰ ਵਾਲੇ ਵੱਲ ਨੂੰ ਮਾਰਿਆ ਤੇ ਆਪਣੇ ਲੋਕ ਉਹਨੂੰ ਜਾਣੀ ਕਿ ਐਂ ਹੀਰੋ ਬਣਾ ਕੇ ਪੇਸ਼ ਕਰ ਰਹੇ ਨੇ ਜੀ। ਗੱਲ ਕੀ ਹੋਈ? ਕੇਸਾਂ ਦੀ ਕਹਿੰਦੇ ਬੇਅਦਬੀ ਹੋ ਗਈ, ਕੇਸਾਂ ਦੀ ਜਿਹੜੀ ਇਹਨਾਂ ਨੇ ਗੱਲ ਉਡਾਈ ਆ। ਹੁਣ ਕੇਸਾਂ ਦੀ ਬੇਅਦਬੀ ਉੱਤੇ ਆ ਜਾਈਏ ਆਪਾਂ। ਇਹ ਜ਼ਰੂਰੀ ਨਹੀਂ ਹੈਗਾ, ਇਹ ਜ਼ਰੂਰੀ ਨਹੀਂ ਹੈਗਾ ਵੀ ਭਾਈ ਜਿਹਦੇ ਸਿਰ ਦੇ ਉੱਤੇ ਚਾਰ ਵਾਲ ਵਧਾਏ ਹੋਏ ਨੇ ਜਾਂ ਮੰਨ ਲਓ ਲੰਬੇ ਰੱਖੇ ਹੋਏ ਨੇ ਵੀ ਉਹ ਬੰਦਾ ਬਿਲਕੁਲ ਰਾਈਟ ਆ, ਬਿਲਕੁਲ ਸਹੀ ਆ। ਹੁਣ ਮੈਂ ਕੁਛ ਕੁ ਐਗਜ਼ਾਮਪਲਾਂ ਦਊਂਗਾ। ਆਪਣੇ ਕਿਸਾਨੀ ਅੰਦੋਲਨ ਜਦ ਦਿੱਲੀ ਹੋਇਆ ਸੀ ਨਾ, ਜਿਹੜੇ ਅੱਜ ਕੱਲ੍ਹ ਫੇਸਬੁੱਕ ਤੇ ਬੈਠ ਕੇ ਵਿਦਵਾਨ ਜਿਹੜੇ ਸਰਪੰਚ ਬੋਲ ਰਹੇ ਨੇ, ਜਿਨ੍ਹਾਂ ਦੇ ਘਰ ਦੇ ਵਿੱਚ ਦੇ ਮੁੱਦੇ ਪਤਾ ਨਹੀਂ ਮੁੱਦੇ ਕੀ ਹੋ ਰਹੇ ਨੇ, ਪਰ ਬਾਹਰਲੇ ਮੁੱਦਿਆਂ ਦੇ ਵਿੱਚ ਉਹਨਾਂ ਨੇ ਨਿਗਾਹ ਰੱਖਣੀ ਆ ਵੀ ਬਾਹਰ ਕੀ ਹੋ ਰਿਹਾ। ਉਹ ਜਦ ਆਪਣੇ ਕਿਸਾਨੀ ਅੰਦੋਲਨ ਹੋਇਆ ਸੀ, ਉੱਥੇ ਇੱਕ ਸਿੰਘ ਦੀ ਦਸਤਾਰ ਲਾਹ ਕੇ ਉਹਦੇ ਵਾਲ ਖੰਡਾਏ ਗਏ ਸੀ, ਉਹਦੇ ਵਾਲ ਖੰਡਾਏ ਗਏ ਸੀ। ਉਹ ਬਿਲਕੁਲ ਉੱਥੇ ਸੜਕ ਦੇ ਉੱਤੇ ਉਹਦੀਆਂ ਵੀਡੀਓ ਪਈਆਂ ਨੇ, ਤੁਰਿਆ ਫਿਰਦਾ ਸੀਗਾ ਉਹ। ਤੇ ਉੱਥੇ ਆਪਣੇ ਇਹ ਬੰਦੇ ਕਿੰਨੇ ਕੁ ਪਹੁੰਚੇ ਨੇ ਮੈਨੂੰ ਦੱਸ ਦਿਓ ਵੀ ਕਿਹਨੇ ਭਾਈ ਜਾ ਕੇ ਦਿੱਲੀ ਵਾਲੀ ਪੁਲਿਸ ਨੂੰ ਹੱਥ ਪਾ ਲਿਆ ਗਲਾਵੇਂ ਦੇ ਵਿੱਚ ਵੀ ਤੁਸੀਂ ਆਹ ਕੰਮ ਕਿਉਂ ਕੀਤਾ, ਇਹ ਵੀ ਦੱਸ ਦਿਓ ਮੈਨੂੰ, ਕੋਈ ਲਿਆਓ ਵੀਡੀਓ ਕੱਢ ਕੇ। ਚਲੋ ਉਹ ਹੋ ਗਈ ਗੱਲ ਪੁਰਾਣੀ। ਆ ਹੁਣ ਮੈਂ ਗੱਲ ਕਰਦਾ, ਪਿਛਲੇ ਦਿਨੀ ਪਿਛਲੇ ਮਹੀਨੇ ਇੱਕ ਬੰਦੇ ਦਾ ਕਤਲ ਹੋਇਆ ਜਿਹਦਾ ਨਾਂ ਹੋਇਆ ਗੁਰਪ੍ਰੀਤ ਹਰੀਨੌਕੇ। ਉਹ ਪਤਾ ਹੈ ਭਾਈ ਜਿਹੜੀ ਭੇਡ ਆ ਦੂਜੀ, ਉਹ ਕਹਿੰਦੀ ਭਾਈ ਵੀ ਉਹ ਬੰਦੇ ਦਾ ਵਿਰੋਧ ਕਰਦਾ ਸੀਗਾ। ਮੰਨ ਲੈਂਦੇ ਆ, ਮੰਨ ਲੈਂਦੇ ਆ ਵੀ ਬੰਦਾ ਵਿਰੋਧ ਕਰਦਾ ਸੀਗਾ, ਕਿਸੇ ਟੌਪਿਕ ਤੇ ਕਰਦਾ ਸੀਗਾ, ਵਿਰੋਧ ਕਰਦਾ ਸੀ, ਮੰਨ ਲੈਂਦੇ ਆ। ਕਿਸੇ ਟਾਈਮ ਇਕੱਠੇ ਸੀਗੇ, ਕਿਸੇ ਟਾਈਮ ਭਾਈ ਸੀਗੇ, ਜੇ ਵਿਰੋਧ ਵਿੱਚ ਹੋਇਆ ਕੋਈ ਨਾ ਕੋਈ ਤਾਂ ਗੱਲ ਹੋ ਗਈ ਤਾਂ ਹੀ ਹੋਇਆ। ਚਲੋ ਉਹ ਗੱਲਾਂ ਹੋਰ ਨੇ। ਇਹ ਕਹਿੰਦੇ ਜੀ ਕੇਸਾਂ ਦੀ ਬੇਅਦਬੀ ਹੋਈ ਆ ਮੰਤਰੀ ਦੀ ਵਾਰ ਨੂੰ। ਮੰਤਰੀ ਨਾ ਤਾਂ ਜਿਹੜੇ ਉਹਦੇ ਨਜ਼ਦੀਕੀ ਨੇ ਉਹਨਾਂ ਦਾ ਪਤਾ ਲੱਗਿਆ, ਕਹਿੰਦੇ ਜਿਹਦਾ ਅੰਮ੍ਰਿਤ ਵੀ ਨਹੀਂ ਛਕਿਆ ਹੋਇਆ ਹੈਗਾ ਬੰਦੇ ਦਾ, ਪਰ ਇਹ ਉੱਥੇ ਕਹਿ ਰਹੇ ਨੇ, ਇਹ ਉੱਥੇ ਬਣਾ ਰਹੇ ਨੇ ਵੀ ਉਹਦੇ ਕੇਸਾਂ ਦੀ ਬੇਅਦਬੀ ਹੋ ਗਈ। ਚਲੋ ਆ ਜਾਓ, ਗੁਰਪ੍ਰੀਤ ਹਰੀਨੌ ਦੇ ਪਿੰਡ ਆ ਕੇ ਦੋ ਸ਼ੂਟਰ ਗੋਲੀਆਂ ਮਾਰ ਕੇ ਗਏ ਨੇ, ਗੋਲੀਆਂ ਮਾਰ ਕੇ ਗਏ ਨੇ ਤੇ ਉਹ ਬੰਦੇ ਦਾ ਅੰਮ੍ਰਿਤ ਵੀ ਛਕਿਆ ਸੀਗਾ ਤੇ ਉਹ ਬੰਦਾ ਇੱਕ ਗੁਰਸਿੱਖ ਸਹਿਜਧਾਰੀ ਸਿੱਖ ਸੀਗਾ ਉਹ।
ਇਹਨਾਂ ਚੋਂ ਕਿਹੜੀ ਭੇਡ ਨੇ ਜਾਂ ਕਿਹੜੇ ਚੈਨਲ ਨੇ ਜਾ ਕੇ ਉਹਨਾਂ ਦੇ ਘਰਦਿਆਂ ਦੀ ਇੰਟਰਵਿਊ ਕਰ ਲਈ, ਜਾਂ ਉਹਦੀ ਪਤਨੀ ਤੋਂ ਪੁੱਛ ਲਿਆ, ਉਹਦੀ ਘਰ ਵਾਲੀ ਤੋਂ ਪੁੱਛ ਲਿਆ, ਉਹਦੇ ਬੱਚੇ ਤੋਂ ਪੁੱਛ ਲਿਆ, ਜਾਂ ਉਹਦੇ ਹੱਕ ਦੇ ਵਿੱਚ ਆਵਾਜ਼ ਉਠਾਈ? ਦੱਸ ਦਿਓ ਮੈਨੂੰ, ਲਿਆਇਓ ਕੋਈ ਵੀਡੀਓ ਕੱਢ ਕੇ ਭਾਈ ਵੀ ਆਹ ਬੰਦੇ ਬੋਲ ਰਹੇ ਨੇ ਜਿਹੜੇ ਅੱਜ ਕਮੈਂਟ ਮੇਰੇ ਆਈਡੀ ਉੱਤੇ ਕਰ ਰਹੇ ਨੇ ਵੀ ਇਹ ਭੇਡ ਨੇ ਕਦੇ ਕਿਸੇ ਲਿਖ ਕੇ ਪਾਇਆ ਉੱਥੇ। ਆ ਹੁਣ ਆ ਜਾਓ ਅੰਮ੍ਰਿਤ ਮਹਿਰੋਂ ਵਾਲੀ ਗੱਲ ਦੇ ਉੱਤੇ। ਅੰਮ੍ਰਿਤ ਮਹਿਰੋਂ ਇੱਕ ਇਹੋ ਜਿਹਾ ਬੰਦਾ, ਅਸੀਂ ਜਦ ਇਹਨੇ ਨਾ ਆਪਣੇ ਡੇਰੇ ਵਾਲਾ ਸਾਧ ਫੜਿਆ ਸੀਗਾ, ਅਸੀਂ ਇਹਦੀ ਸਪੋਰਟ ਦੇ ਵਿੱਚ ਪੂਰੇ ਬੋਲੇ ਆਂ ਡਟ ਕੇ ਵੀ ਭਾਈ ਪੋਸਟਾਂ ਵੀ ਸਾਡੀ ਆਈਡੀ ਉੱਤੇ ਪਈਆਂ ਵੀ ਅੰਮ੍ਰਿਤਪਾਲ ਨੇ ਵਧੀਆ ਕੰਮ ਕੀਤਾ ਵੀ ਜੇ ਜਿਹੜਾ ਚੀਜ਼ ਇਹਦੀ ਫੜੀ ਹੈ। ਚਲੋ ਜਿੱਥੇ ਬੰਦਾ ਸਹੀ ਆ ਤਾਂ ਉੱਥੇ ਉਹਨੂੰ ਸਹੀ ਵੀ ਕਹਿਣਾ ਬਣਦਾ, ਤੇ ਜਿੱਥੇ ਬੰਦਾ ਗਲਤ ਆ ਤਾਂ ਉਹਨੂੰ ਗਲਤ ਵੀ। ਮੈਂ ਵੀ ਮੇਰੇ ਤੇ ਵੀ ਇਹ ਚੀਜ਼ ਲਾਗੂ ਹੁੰਦੀ ਆ, ਜਿੱਥੇ ਮੈਂ ਸਹੀ ਆ ਤਾਂ ਸਹੀ ਕਹੋ, ਜਿੱਥੇ ਮੈਂ ਗਲਤ ਆ। ਹਾਂ, ਜਿਹੜੇ ਗਲਤ ਕਹਿਣੇ ਵਾਲੇ ਬੰਦੇ ਨੇ ਉਹਨਾਂ ਕੋਲ ਮੈਨੂੰ ਗਲਤ ਕਰਨ ਜੋਗੇ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ ਤਾਂ ਮੈਂ ਮੰਨੂਗਾ, ਇਹ ਗੱਲ ਬਿਲਕੁਲ ਹੋਣੀ ਚਾਹੀਦੀ ਹੈ। ਹੁਣ ਆ ਜਾਓ ਅੰਮ੍ਰਿਤ ਮਹਿਰੋਂ ਵਾਲੀ ਗੱਲ ਦੇ ਉੱਤੇ। ਅੰਮ੍ਰਿਤ ਮਹਿਰੋਂ ਚੱਕ ਕੇ ਜੇ ਪਤਾ ਵੀ ਜੇ ਮੁੱਦਾ ਆ ਪੂਰਾ ਮੀਡੀਆ 'ਚ ਭਖਿਆ ਹੋਇਆ, ਮੰਤਰੀ ਧਮਕ ਬੇਸ ਵਾਲਾ ਜਿਹਨੂੰ ਇਹ ਕੇਸਾਧਾਰੀ ਕਹਿੰਦੇ ਨੇ, ਉਹਦੇ ਘਰ ਦੇ ਵਿੱਚ ਕੱਲ ਤੋਂ ਪਹਿਲਾਂ ਕੱਲ ਤੋਂ ਪਹਿਲਾਂ ਕੀ ਗਤੀਵਿਧੀਆਂ ਹੋ ਰਹੀਆਂ ਸੀਗੀਆਂ, ਉਹਦੇ ਪਿੰਡ ਦੇ ਲੋਕ ਦੱਸਦੇ ਨੇ ਵੀ ਇਹਨਾਂ ਦੇ ਹਾਲਾਤ ਬਹੁਤ ਮਾੜੇ ਨੇ, ਇਹਨਾਂ ਲੋਕਾਂ ਦੇ ਹਾਲਾਤ ਬਹੁਤ ਮਾੜੇ ਨੇ ਵੀ ਘਰ ਦੇ ਵਿੱਚ ਰੋਟੀ ਪਾਣੀ ਦਾ ਬਹੁਤ ਔਖਾ ਚੱਲਦਾ, ਤੇ ਇਹਨਾਂ ਚੋਂ ਕਿਹੜਾ ਸਿੰਘ ਜਾ ਕੇ ਉੱਥੇ ਖੜ ਗਿਆ ਉਹਦੇ ਪਰਿਵਾਰ ਨਾਲ। ਤੇ ਪਤਾ ਸੀਗਾ ਜਿਹੜੇ ਇਹਨੇ ਵੀਡੀਓ ਬਣਾਈਆਂ ਹੋਈਆਂ ਨੇ, ਮਾੜੇ ਮੋਟੇ ਗੀਤ ਗੂਤ ਕੱਢੇ ਹੋਏ ਨੇ, ਉਹ ਸੋਨੀਆ ਮਾਨ ਨਾਲ ਗੀਤ ਗੂਤ ਕੱਢਦਾ ਹੁੰਦਾ ਸੀਗਾ, ਚਲੋ ਉਹਨਾਂ ਨੇ ਤਾਂ ਘਰ ਘਰ ਬਣਾਉਣਾ ਸ਼ੁਰੂ ਕਰਤਾ ਸੀਗਾ, ਠੀਕ ਆ। ਅੰਮ੍ਰਿਤ ਮਹਿਰੋਂ ਵਰਗਾ ਬੰਦਾ ਉੱਥੇ ਜਾ ਕੇ ਨੇ ਸਿਰ ਤੇ ਦਸਤਾਰ ਬੰਨ੍ਹਦਾ, ਮੈਂ ਨਹੀਂ ਕਹਿੰਦਾ ਵੀ ਗਲਤ ਕੀਤਾ, ਵਧੀਆ ਕੀਤਾ, ਉਹ ਚੀਜ਼ ਵਧੀਆ ਕੀਤੀ ਉਹਨੇ। ਪਰ ਉਹਨੇ ਬਾਅਦ ਚ ਆਪਣੇ ਪੇਜ ਦੇ ਉੱਤੇ ਜਦ ਗੱਲਾਂ ਬਾਹਰ ਨਿਕਲੀਆਂ ਨੇ, ਜਾ ਕੇ ਦੇਖ ਲਿਓ ਉਹਦੇ ਪੇਜ ਤੇ ਪਈ ਹੋਈ, ਜਿਹਦੇ ਕੋਲ ਨਹੀਂ ਹੈਗੀ ਜੇ ਉਹ ਡੀਲੀਟ ਕਰਕੇ ਸਾਡੇ ਕੋਲ ਪਈ ਆ, ਪੇਜ ਦੇ ਉੱਤੇ ਜਾ ਕੇ ਉਹਨੇ ਲਿਖਿਆ, ਕਹਿੰਦਾ ਮੰਤਰੀ ਪ੍ਰਧਾਨ ਮੁੱਖ ਮੰਤਰੀ ਜਿਹੜਾ ਉਹ ਧਮਕ ਬੇਸ ਵਾਲਾ ਉਹਦੀ ਗਲਤੀ ਆ ਵੀ ਆਪਾਂ ਇੱਕ ਪੱਖ ਦੇਖ ਕੇ ਨਾ ਚੱਲਿਆ ਕਰੀਏ। ਉਹ ਮੰਨਿਆ ਉੱਥੇ ਹੋਇਆ ਕੇ। ਪਰ ਜਿਹੜੀ ਭੇਡ ਆ ਜਿਹੜੀ ਭੇਡ ਆ ਖਾਸ ਕਰ ਉਹ ਭੇਡ ਜਿਹੜੀ ਰਾਤ ਨੂੰ ਯੂ ਐਸ 'ਚ ਬੈਠ ਕੇ ਪੈਗ ਪੁੱਗ ਲਾ ਲੂ ਲੈਂਦੀ ਆ, ਉਹਨੂੰ ਇਹ ਨਹੀਂ ਪਤਾ ਲੱਗਦਾ ਵੀ ਬਿਆਨ ਕਿਹੜਾ ਦੇਣਾ ਮੈਂ। ਅੰਮ੍ਰਿਤ ਮਹਿਰੋਂ ਬੰਦਾ ਕੱਲ ਜਿਹੜਾ ਮੁੱਖ ਮੰਤਰੀ ਧਮਕ ਬੇਸ ਵਾਲਾ ਇਹਦੇ ਪਿੰਡ ਪਹੁੰਚ ਗਿਆ। ਉਹ ਕਿਉਂ ਪਹੁੰਚਿਆ? ਕਿਉਂਕਿ ਮੁੱਦਾ ਪੂਰਾ ਫੁੱਲ ਮੀਡੀਆ ਦੇ ਵਿੱਚ ਭਖਿਆ ਹੋਇਆ ਸੀਗਾ, ਬੇਇੱਜ਼ਤੀ ਹੋ ਗਈ ਜੀ, ਪੁਲਿਸ ਵਾਲਿਆਂ ਨੇ ਕੁੱਟਿਆ ਜੀ, ਆਹ ਕੁਛ ਕਰਤਾ ਜੀ, ਉਹ ਕੁਛ ਹੋ ਗਿਆ। ਅੰਮ੍ਰਿਤ ਮਹਿਰੋਂ ਗੁਰਪ੍ਰੀਤ ਹਰੀਨੌਕੇ ਪਿੰਡ ਕਿਉਂ ਨਹੀਂ ਗਿਆ? ਕੀ ਉਹ ਸਿੱਖ ਤਾਂ ਸਿੱਖ ਬੰਦਾ ਨਹੀਂ ਸੀਗਾ? ਕੀ ਉਹ ਅੰਮ੍ਰਿਤਧਾਰੀ ਨਹੀਂ ਸੀਗਾ? ਕੀ ਉਹ ਗੁਰੂ ਦੀ ਗੱਲ ਨਹੀਂ ਕਰਦਾ ਸੀਗਾ? ਦੱਸੋ ਮੈਨੂੰ, ਦੋਹਾਂ ਦਾ ਕੰਪੈਰੀਜ਼ਨ ਰੱਖ ਲਓ। ਇੱਕ ਪਾਸੇ ਮੁੱਖ ਮੰਤਰੀ, ਚਲੋ ਠੀਕ ਆ, ਮੈਂਟਲੀ ਮੈਂਟਲੀ ਬੰਦਾ ਥੋੜਾ ਜਿਹਾ ਅਪਸੈਟ ਆ ਉਹ ਜਿਹੜਾ ਧਮਕ ਬੇਸ ਵਾਲਾ ਬੰਦਾ, ਉਹਦੀ ਆਵਾਜ਼ ਕਰਨ ਤੋਂ ਪਤਾ ਲੱਗਦਾ ਉਹਨੂੰ ਲੋਕ ਵਰਤਦੇ ਨੇ। ਪਰ ਅੰਮ੍ਰਿਤ ਮਹਿਰੋਂ ਦੇ ਨਾਂ ਜਾਣ ਦਾ ਕਾਰਨ ਵੀ ਤੁਹਾਨੂੰ ਮੈਂ ਦੱਸ ਦਿੰਦਾ ਕੀ ਆ, ਕਿਉਂ ਨਹੀਂ ਗਿਆ ਗੁਰਪ੍ਰੀਤ ਹਰੀਨੌਕੇ ਪਿੰਡ। ਇਹ ਇਹਦੀ ਇੱਕ ਆਡੀਓ ਲੀਕ ਹੋਈ ਸੀਗੀ ਜੌਨੀ ਬਾਬੇ ਨਾਲ, ਤਕਰੀਬਨ ਸਾਰੇ ਬੰਦਿਆਂ ਨੇ ਸੁਣੀ ਹੋਣੀ ਆ ਉਹ, ਜਿਹਨੇ ਨਹੀਂ ਸੁਣੀ ਭਾਈ ਸਾਨੂੰ ਮੈਸੇਜ ਕਰ ਲਿਓ, ਸਾਡੇ ਕੋਲ ਪਈ ਆ।
ਉਹ ਆਡੀਓ ਦੇ ਵਿੱਚ ਅੰਮ੍ਰਿਤ ਮਹਿਰੋਂ ਜੋਨੀ ਨੂੰ ਬਾਬੇ ਨੂੰ ਇਹ ਗੱਲ ਕਹਿ ਰਿਹਾ, ਕਹਿੰਦਾ ਜਿਹੜਾ ਅਰਸ਼ ਡੱਲਾ ਮੇਰੇ ਨਾਲ ਪੜ੍ਹਦਾ ਰਿਹਾ, ਮੇਰਾ ਕਲਾਸ ਫੈਲੋ ਰਿਹਾ ਬੰਦਾ ਉਹ, ਮੇਰਾ ਉਹਦੇ ਨਾਲ ਬਹੁਤ ਜ਼ਿਆਦਾ ਪਿਆਰ ਆ। ਹੁਣ ਗੁਰਪ੍ਰੀਤ ਹਰੀਨੌਕੇ ਦੀ ਜਿਹੜਾ ਮਰਡਰ ਕੇਸ ਹੋਇਆ ਉਹਦਾ ਉਹਦੀ ਜ਼ਿੰਮੇਵਾਰੀ ਚੱਕੀ ਸੀ ਅਰਸ਼ ਡੱਲੇ ਨੇ। ਇਹ ਅੰਮ੍ਰਿਤ ਮਹਿਰੋਂ ਉੱਥੇ ਕਿਉਂ ਨਹੀਂ ਪਹੁੰਚਿਆ, ਉਹਦਾ ਕਾਰਨ ਮੈਂ ਤੁਹਾਨੂੰ ਦੱਸ ਚੁੱਕਿਆ, ਆਹ ਕਾਰਨ ਹੈ ਇਹਦਾ। ਜਿੱਥੇ ਤੱਕ ਇਹ ਕੇਸਾਂ ਦੀ ਬੇਅਦਬੀ ਦੀ ਗੱਲ ਕਰਦੇ ਨੇ ਨਾ, ਇਹ ਕੋਈ ਰੀਜਨ ਨਹੀਂ ਬਣਦਾ, ਇਹ ਇਹ ਕੋਈ ਰੀਜਨ ਨਹੀਂ ਬਣਦਾ। ਜੇ ਪੁਲਿਸ ਵਾਲਿਆਂ ਨੇ ਮੰਤਰੀ ਨੂੰ, ਮੁੱਖ ਮੰਤਰੀ ਨੂੰ ਉੱਥੇ ਕੁੱਟਣਾ ਸੀ ਜਾਂ ਉਹਨੂੰ ਘੜੀਸਣਾ ਸੀ, ਪੁਲਿਸ ਵਾਲਿਆਂ ਤੋਂ ਗਲਤੀ ਕਿੱਥੇ ਹੋਈ ਆ? ਉਹ ਜਿੱਥੇ ਕੁੱਟਣ ਲੱਗੇ ਉਹਨੂੰ, ਉਹਦਾ ਵੀ ਤੁਹਾਨੂੰ ਕਾਰਨ ਦੱਸ ਦਿੰਦੇ ਆ, ਪਤਾ ਜਿਹੜਾ ਲੱਗਿਆ। ਉਹ ਕਹਿੰਦੇ ਵੀ ਜਦ ਪੁਲਿਸ ਵਾਲੇ ਆਏ ਨੇ, ਪਿੰਡ ਵਾਲੇ ਦੱਸਦੇ ਨੇ ਇਹਨਾਂ ਦੇ, ਕਹਿੰਦੇ ਉਹਨਾਂ ਨੇ ਸਾਡੇ ਸਾਹਮਣੇ ਕਿਹਾ ਵੀ ਚੱਲ ਜੀਪ 'ਚ ਬੈਠ, ਤੈਨੂੰ ਲੈ ਕੇ ਚੱਲੇ ਆ। ਇਹਨੇ ਉੱਥੇ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਵੀ ਮੈਂ ਨਹੀਂ ਜਾਂਦਾ, ਜਿਵੇਂ ਆਪਣੇ punjab 'ਚ ਚੱਲਦਾ ਵੀ ਗੇਮ ਕੀ ਆ। ਪੁਲਿਸ ਵਾਲਿਆਂ ਨੇ ਫਿਰ ਇਹਨੂੰ ਮਾੜਾ ਮੋਟਾ ਧੱਕੇ ਧੁੱਕੇ ਦੇ ਨਾਲ ਮਾਰੇ, ਥੱਲੇ ਸਿੱਟ ਲਿਆ, ਕੁੱਟਣ ਲੱਗੇ। ਚਲੋ ਹੁਣ ਇਹ ਕਹਿੰਦੇ ਨੇ ਜੀ ਮੰਤਰੀ ਦੀ ਪੁਲਿਸ ਵਾਲਿਆਂ ਨੇ ਕੇਸਾਂ ਦੀ ਬੇਅਦਬੀ ਕਰਤੀ। ਇਹ ਭੇਡ ਮੈਨੂੰ ਦੱਸਣ ਵਾਲੀ ਹੋਵੇ, ਇਹਨਾਂ ਤੋਂ ਪੁੱਛੋ ਜਾ ਕੇ ਜਿਹੜੇ ਬੰਦੇ ਕਹਿੰਦੇ ਨੇ ਵੀ ਜੇ ਪੁਲਿਸ ਵਾਲੇ ਨੂੰ ਚੱਕ ਕੇ ਥਾਣੇ ਲੈ ਜਾਂਦੇ, ਪੁਲਿਸ ਵਾਲੇ ਤਾਂ ਵੀਡੀਓ ਬਣ ਗਈ ਨਾ ਕੋਠੇ ਤੋਂ ਕੁੱਟਦਿਆਂ ਦੀ, ਚੱਕ ਕੇ ਉਹਨੂੰ ਥਾਣੇ ਲੈ ਜਾਂਦੇ, ਉੱਥੇ ਜਾ ਕੇ ਫੇਰਦੇ ਉਹਦਾ ਛਦਰੌੜ, ਤੁਹਾਡੇ ਚੋਂ ਕਿਹਨੇ ਦੇਖਣਾ ਸੀਗਾ ਦੱਸੋ ਮੈਨੂੰ? ਕਿਹੜਾ ਬੰਦਾ ਤੁਹਾਡੇ ਚੋਂ ਪਿੱਛੇ ਅੱਗੇ ਖੜਦਾ? ਪਿੰਡ ਵਾਲੇ ਤਾਂ ਕਹਿ ਰਹੇ ਨੇ ਨਾ ਗਲਤ ਹੈ ਇਹ। ਫੇਰ ਇਹ ਕਰਦੇ ਨੇ, ਕਹਿੰਦੇ ਜੀ ਕੇਸਾਂ ਦੀ ਬੇਅਦਬੀ ਦੀ ਗੱਲ ਮੈਂ ਬਾਰ-ਬਾਰ ਕਿਉਂ ਕਹਿੰਦਾ, ਕਿਉਂਕਿ ਗੱਲ ਇਹ ਟੌਪਿਕ ਤੇ ਇਹ ਤੇ ਉਹ ਕਰ ਰਹੇ ਨੇ ਵੀ ਕੇਸਾਂ ਦੀ ਬੇਅਦਬੀ ਹੋ ਗਈ। ਉਹ ਲਾਹਨਤੀ ਉਹ ਆਪਣੀ ਕੌਮ ਦਾ ਜਥੇਦਾਰ ਜਥੇਦਾਰ ਗੁਰਦੇਵ ਸਿੰਘ ਕੌਂਕੇ ਪੁਲਿਸ ਵਾਲਿਆਂ ਨੇ ਟੋਟੇ ਕਰ ਕਰਕੇ ਸਤਲੁਜ ਦਰਿਆ ਦੇ ਵਿੱਚ ਸੁੱਟਿਆ ਸੀਗਾ। ਕੀ ਗੱਲ ਉਹਦੇ ਕੇਸਾਂ ਦੀ ਬੇਅਦਬੀ ਤੁਸੀਂ ਬੋਲਿਓ ਕਦੇ? ਕਿੰਨੇ ਬੰਦਿਆਂ ਨੇ sgpc ਨੂੰ ਜਾ ਕੇ ਸਵਾਲ ਪੁੱਛ ਲਿਆ ਟੌਪਿਕ ਦੇ ਉੱਤੇ ਵੀ ਦੱਸੋ ਜਿਹੜੀ ਤੁਸੀਂ ਇੱਕ ਸਿੱਟ ਬਿਠਾਈ ਸੀਗੀ, ਦੱਸੋ ਕਿੱਥੇ ਤੱਕ ਪਹੁੰਚੀ ਆ ਉਹ, ਕੀ ਰਿਪੋਰਟ ਦਾ ਕੀ ਬਣਿਆ? ਪਰ ਨਾ, ਭੇਡ ਨੇ ਇੱਥੇ ਆਪਣੀ ਟੰਗ ਫਸਾਉਣੀ ਆ। ਉਹ ਕਿਉਂ ਫਸਾਉਣੀ ਆ? ਕਿਉਂਕਿ ਲਾਈਕ ਤੇ ਵਿਊ ਇਕੱਠੇ ਹੋਣੇ ਨੇ। ਸਾਡੇ ਵਰਗਿਆਂ ਨੂੰ ਆ ਕੇ ਤਾਂ ਪੁੱਛਣ ਲੱਗ ਜਾਂਦੇ ਨੇ ਜੀ ਅਸੀਂ ਸਿੱਖ ਵਿਰੋਧੀ ਆ। ਸਿੱਖ ਵਿਰੋਧੀ ਤੁਹਾਡੇ ਵਰਗੀਆਂ ਦੋ ਚਵਲਾਂ ਦੇ ਕਹਿਣ ਨਾਲ ਨਾ ਕੋਈ ਸਿੱਖ ਵਿਰੋਧੀ ਨਹੀਂ ਹੁੰਦਾ ਹੈਗਾ। ਸਿੱਖਾਂ ਦੀ ਛਵੀ ਨਾ ਖਰਾਬ ਕਰੋ। ਜੇ ਸਿਰ ਤੇ, ਮੈਂ ਦੁਬਾਰਾ 'ਚ ਫੇਰ ਰਿਪੀਟ ਕਰਦਾ, ਸਿਰ ਤੇ ਵਾਲ ਵਧਾਉਣ, ਦਾੜ੍ਹੀ ਲੰਬੀ ਰੱਖਣ ਨਾਲ ਹੀ ਸਿੱਖੀ ਆਉਂਦੀ ਹੈ ਨਾ, ਤਾਂ ਹੁਣ ਨੂੰ ਬਹੁਤ ਬੰਦੇ ਸਿੱਖ ਬਣੇ ਹੁੰਦੇ। ਸਿੱਖੀ ਦਾ ਮਤਲਬ ਹੈ ਸਿੱਖਣਾ, ਇਹ ਕੇਸ ਤੇ ਦਾੜ੍ਹੀ ਵਧਾਉਣ ਨਾਲ ਨਹੀਂ ਹੁੰਦੀ ਹੈਗੀ ਇਹ। ਹੁਣ ਜੇ ਆਪਾਂ ਗੱਲ ਕਰ ਲਈਏ ਇਹੀ ਟੌਪਿਕ ਦੇ ਉੱਤੇ, ਜੇ ਕਹਿੰਦੇ ਨੇ ਭਾਈ ਕੇਸਾਂ ਦੀ ਬੇਅਦਬੀ ਹੋਈ, ਹਾਲਾਂਕਿ ਉਹ ਬੰਦਾ ਗਲਤ ਆ, ਮੁੱਖ ਮੰਤਰੀ ਬੰਦਾ ਗਲਤ ਆ, ਪਿੰਡ ਵਾਲਿਆਂ ਨੇ ਵੀ ਕਹਿਤਾ, ਨਾਲ ਜਿਹੜੇ ਅੰਮ੍ਰਿਤ ਮਹਿਰੋਂ ਵੀ ਉੱਥੇ ਜਾ ਗਿਆ ਉਹਨੇ ਵੀ ਕਲੀਅਰ ਕਰਤੀ ਗੱਲ ਵੀ ਬੰਦਾ ਗਲਤ ਸੀਗਾ, ਉਹ ਸਾਡੇ ਤੋਂ ਗਲਤੀ ਸੀ ਉੱਥੇ ਗਏ ਆ। ਚਲੋ ਇਹ ਹੋ ਗਈ ਗੱਲ ਇੱਕ। ਹੁਣ ਜੇ ਤੁਸੀਂ ਇਹੀ ਗੱਲ ਤੇ ਆਉਂਦੇ ਹੋ ਵੀ ਭਾਈ ਕੇਸਾਂ ਦੀ ਬੇਅਦਬੀ ਆ, ਫਿਰ ਕੇਸ ਤਾਂ ਬੁੱਚੜ ਦੇ ਵੀ ਰੱਖੇ ਹੋਏ ਸੀਗੇ ਸਿਰ ਦੇ ਉੱਤੇ, ਬੇਅੰਤੇ ਬੁੱਚੜ ਦੇ।
ਕਿੰਨੇ ਦੁਸ਼ਮਣ ਸੀਗੇ ਸਾਹਮਣੇ ਆਪਣੇ ਸਿੱਖ ਕੌਮ ਦੇ, ਉਹਨਾਂ ਦੇ ਸਿਰ ਤੇ ਵੀ ਕੇਸ ਰੱਖੇ ਹੋਣਗੇ। ਕੱਲ ਨੂੰ ਕੋਈ ਕੇਸ ਕੇਸ ਰੱਖ ਕੇ ਆਪਣੇ ਸਿਰ ਤੇ, ਜਾਂ ਮੰਨ ਲਓ ਜਾਣੀ ਕਿ ਲੰਬੀਆਂ ਦਾੜੀਆਂ ਰੱਖ ਕੇ, ਜਾਂ ਮੰਨ ਲਓ ਦਮਾਲਾ ਵੀ ਬੰਨ ਕੇ ਆਪਣੇ ਮੂਹਰੇ ਕੋਈ ਦੁਸ਼ਮਣ ਖੜਾ ਹੋਵੇ, ਉਹ ਤੁਹਾਡੇ ਗੋਲੀ ਠੋਕਣ ਆਇਆ ਹੋਵੇ। ਹੁਣ ਆਪਾਂ ਨੂੰ ਪਤਾ ਵੀ ਆਪਣੀ ਕੌਮ ਦੇ ਵਿੱਚ ਕਿੰਨੇ ਬੰਦੇ ਜਿਹੜੇ ਬਾਹਰਲੇ, ਜਿਵੇਂ ਆਰ ਐਸ ਦੇ ਲਾ ਲਓ ਚਾਹੇ ਦੂਜੇ ਲਾ ਲਓ, ਕਿੰਨੇ ਬੰਦੇ ਐਂਟਰ ਹੋ ਚੁੱਕੇ ਨੇ ਉਹ, ਪਰ ਉਹ ਬਾਣਾ ਪਾਈ ਫਿਰਦੇ ਨੇ, ਉਹ ਸਿਰ ਤੇ ਦਮਾਲੇ ਬੰਨੀ ਫਿਰਦੇ ਨੇ, ਇੱਥੋਂ ਤੱਕ ਉਹਨਾਂ ਨੇ ਗੁਰੂ ਦਾ ਅੰਮ੍ਰਿਤ ਵੀ ਛਕ ਲਿਆ। ਆਹ ਆਪਣੇ ਮੂਹਰੇ ਐਗਜ਼ਾਮਪਲਾਂ ਪਈਆਂ ਨੇ, ਕਿੰਨੇ ਬਾਬੇ ਫਿਰਦੇ ਨੇ, ਕਿੰਨਾ ਜਲੂਸ ਕੱਢ ਰਹੇ ਨੇ ਉਹ। ਉੱਥੇ ਤੁਹਾਨੂੰ ਕੇਸ ਨਹੀਂ ਯਾਦ ਆਉਂਦੇ, ਉੱਥੇ ਤੁਹਾਨੂੰ ਲੰਬੀਆਂ ਦਾੜੀਆਂ ਨਹੀਂ ਯਾਦ ਆਉਂਦੀਆਂ। ਸੋ ਜਿਹੜੀ ਤੁਸੀਂ ਆਹ ਕਰਦੇ ਹੋ ਨਾ contervercy, ਜਾਂ ਮੰਨ ਲਓ ਜਾਣੀ ਕਿ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕਰਦੇ ਹੋ ਜੀ ਕੇਸਾਧਾਰੀ ਸੀਗਾ ਮੁੱਖ ਮੰਤਰੀ, ਜੇ ਇੰਨੇ ਤੁਹਾਨੂੰ ਉਹਦਾ ਕੇਸਾਧਾਰੀ ਦਾ ਹੈਲਪ ਕਰਨ ਦੀ ਲੋੜ ਪੈਂਦੀ ਆ, ਜਾਂ ਮੰਨ ਲਓ ਜਾਣੀ ਕਿ ਤੁਹਾਨੂੰ ਇੰਨਾ ਦੁੱਖ ਉਹ ਬੰਦੇ ਦਾ ਆ ਰਿਹਾ, ਕਦੇ ਪਰਿਵਾਰ ਜਾ ਕੇ ਉਹਦੇ ਪਿੱਛੇ ਦੇ ਜਾ ਕੇ ਦੇਖੋ ਉਹਦੇ ਕਿਹੋ ਜਿਹੇ ਹਾਲਾਤ ਨੇ ਬੰਦੇ।